ਸਤਿ ਸ੍ਰੀ ਅਕਾਲ ਜੀ।
ਰਾਜਾ ਨਾਭ ਕੰਵਲ ਜੀ ਰਹਿ ਪਿੰਡ ਵਿੱਚ ਬੈਠੇ ਸੀ। ਰਾਜਾ ਨਾਭ ਕੰਵਲ ਜੀ ਰਹਿ ਪਿੰਡ ਵਿੱਚ ਬੈਠੇ ਸੀ। ਨੇਤਰ ਨੇਤਰ ਮੁੰਦੇ ਆਪਣਾ ਮਨ ਬੰਦਗੀ ਵਿੱਚ ਲਾਇਆ। ਨੇਤਰ ਮੁੰਦੇ ਆਪਣਾ ਮਨ ਬੰਦਗੀ ਵਿੱਚ ਲਾਇਆ।
ਨਕਸ਼ ਨੂਰਾਨੀ ਨੂਰੀ ਤੇਰਾ ਡਲਕਾ ਮਾਰਦਾ। ਨਕਸ਼ ਨੂਰਾਨੀ ਨੂਰੀ ਤੇਰਾ ਡਲਕਾ ਮਾਰਦਾ। ਉਹ ਭਵ ਜਲੋਂ ਤਰ ਗਿਆ ਜਿਸ ਨੇ ਦਰਸ਼ਨ ਪਾਇਆ।
ਜਿਸ ਦੇ ਸਦਕੇ ਚਾਰ ਚੁਫੇਰਾ ਸੀ ਮਹਿਕਾਇਆ।
ਕਰੇ ਤੁਸਾਂ ਨੂੰ ਕਾਇਨਾਤ ਕੁੱਲ ਦੁਨੀਆ ਦੀ, ਸਿਜਦਾ ਕਰੇ ਤੁਸਾਂ ਨੂੰ ਕਾਇਨਾਤ ਕੁੱਲ ਦੁਨੀਆ ਦੀ। ਆਖੇ ਆਖੇ ਤੁਸਾਂ ਨੇ ਆ ਕੇ ਜੰਗਲ ਚ ਮੰਗਲ ਲਾਇਆ। ਆਖੇ ਤੁਸਾਂ ਨੇ ਆ ਕੇ।
ਪਿਤਾ ਮੰਗਲ ਦਾਸ ਦੇ ਧੰਨ ਹੈ ਮਾਤਾ ਸਾਹਿਬ ਤੇਰੀ। ਪਿਤਾ ਮੰਗਲ ਦਾਸ ਦੇ ਧੰਨ ਹੈ ਮਾਤਾ ਸਾਹਿਬ ਤੇਰੀ। ਜਿਸ ਦੀ ਭੁੱਖ ਨੂੰ ਰੱਬ ਨੇ ਬਾਗ ਲਗਾਇਆ। ਜਿਸ ਦੀ ਭੁੱਖ ਨੂੰ ਰੱਬ ਨੇ ਆ ਕੇ ਬਾਗ ਲਗਾਇਆ।
ਐਸੇ ਮਹਾਂਪੁਰਸ਼ਾਂ ਦਾ ਸੰਗ ਵਡਭਾਗੀ ਪਾਵੇ। ਦਰਸ਼ਨ, ਦਰਸ਼ਨ ਕਰ
ਆਇਆ। ਨਾਮ ਹਰਨਾਮ ਸਿੰਘ ਤੇ ਪਿੰਡ ਠਿੰਗਣਾ ਤੋਂ ਆਇਆ।
ਅੱਗੇ ਨਾਮ ਕਮਲ ਜੀ ਗੋਤ ਇੱਕ ਵਾਰ ਗਾਉਂਦੇ ਨੇ। ਅੱਗੇ ਨਾਮ ਕਮਲ ਜੀ
ਗੋਤ ਇੱਕ ਵਾਰ ਗਾਉਂਦੇ ਨੇ। ਗਰਚਾ, ਗਰਚਾ ਆਖੇ ਸੰਗਤਾਂ ਤਾਈਂ ਜਾਏ ਸੁਣਾਇਆ। ਗਰਚਾ ਆਖੇ ਸੰਗਤਾਂ ਤਾਈਂ ਜਾਏ ਸੁਣਾਇਆ। ਗਰਚਾ ਆਖੇ ਸੰਗਤਾਂ ਤਾਈਂ ਜਾਏ ਸੁਣਾਇਆ। ਓ।
ਬੰਦਾ ਬੰਦੇ ਨੂੰ ਮਿਲੇ ਤੇ ਪੁੱਛਦਾ ਏ, ਐ ਬੰਦਿਆ ਹੈ ਕਾਰੋਬਾਰ ਕਿਤਨਾ? ਬੰਦਾ ਬੰਦੇ ਨੂੰ ਮਿਲੇ ਤੇ ਪੁੱਛਦਾ ਏ, ਐ ਬੰਦਿਆ ਹੈ ਕਾਰੋਬਾਰ ਕਿਤਨਾ? ਕਿਤਨਾ ਧਨ ਦੌਲਤ ਤੇ ਕਿਤਨੀ ਗਾਈਂ ਮੱਝੀਂ, ਤੇਰਾ ਇਸ ਤੋਂ ਵੱਧ ਵਿਹਾਰ ਕਿਤਨਾ? ਨਗਦ ਵਪਾਰੀਆ, ਕਿਤਨਾ ਨਗਦ ਵਪਾਰੀਆ ਵਣਜ ਤੇਰਾ, ਤੇਰਾ ਇਸ ਤੋਂ ਵੱਧ ਵਿਹਾਰ ਕਿਤਨਾ? ਪਰ ਕਦੇ ਇਹ ਤਾਂ ਕਿਸੇ ਨੇ ਪੁੱਛਿਆ ਨਹੀਂ, ਤੇਰਾ ਗੁਰੂ ਦੇ ਨਾਲ
ਪਿਆਰ ਕਿਤਨਾ?
ਹੁਣ ਇੰਨਾ ਪਿਆਰ ਹੈ ਹਰਨਾਮ ਸਿੰਘ ਦਾ ਸ੍ਰੀ ਹਜੂਰ ਨਾਭ ਕਮਲ ਰਾਜਾ ਸਾਹਿਬ ਜੀ ਦੇ ਨਾਲ, ਉਹਨਾਂ ਦੇ ਚਰਨਾਂ ਦਾ ਭੌਰਾ ਬਣਿਆ ਹੈ। ਬੇਨਤੀਆਂ ਕਰ ਰਿਹਾ ਹੈ, ਮਹਾਂਪੁਰਸ਼ੋ, ਕਿਰਪਾ ਕਰੋ, ਜਿੱਦਾਂ ਗੌਸਲਾ ਪਿੰਡ ਝਿੰਗੜਾਂ ਵਿੱਚ ਵੀ ਆਓ, ਗੌਸਲਾ ਪਿੰਡ ਨੂੰ ਤਾਰਿਆ ਏ, ਮੰਨਣ ਹਾਣੇ ਨੂੰ ਤਾਰਿਆ ਏ, ਬੱਲੋਵਾਲ ਨੂੰ ਤਾਰਿਆ ਏ, ਏਦਾਂ ਮਹਾਂਪੁਰਸ਼ੋ ਕਿਰਪਾ ਕਰੋ ਸਾਡੇ ਨਗਰ ਵਿੱਚ ਵੀ ਆਓ, ਕਿਉਂਕਿ ਮਹਾਂਪੁਰਸ਼ਾਂ ਦੀ ਜਿਹੜੀ ਕੀਰਤੀ ਸੀ ਸਾਰੇ ਦੁਆਬੇ ਦੇ ਵਿੱਚ ਫੈਲੀ ਹੋਈ ਸੀ, ਦੂਰ ਦੂਰ ਤੱਕ। ਕਿਉਂਕਿ ਮਹਾਂਪੁਰਸ਼ ਜਿਹੜੇ ਹੁੰਦੇ ਨੇ ਨਾ, ਉਹਨਾਂ ਦੇ ਚਿਹਰੇ ਦਾ ਨੂਰ, ਉਹਨਾਂ ਦੀ ਦਿੱਖ ਏਦਾਂ ਦੀ ਹੁੰਦੀ ਹੈ ਕਿ ਜਿਸ ਤੇ ਵੀ ਨਜ਼ਰ ਪਾ ਦੇਵੇ ਨਾ, ਭਾਵੇਂ ਜਿੱਡਾ ਵੀ ਮਰਜ਼ੀ ਕਪਟੀ ਤੋਂ ਕਪਟੀ ਬੰਦਾ ਹੋਵੇ। ਇੱਥੇ ਮਿਲਦਾ ਹੈ ਮਾਣ ਨਿਮਾਣਿਆਂ ਨੂੰ, ਪਾਰਸ ਸੰਤ ਤੇ ਰੱਬ ਵਿੱਚ ਭੇਦ ਕੋਈ ਨਾ। ਲੋਕੀ ਐਵੇਂ ਨਹੀਂ ਪੂਜਦੇ ਬਾਣਿਆਂ ਨੂੰ। ਅੱਜ ਐਵੇਂ ਨਹੀਂ ਸ੍ਰੀ ਹਜ਼ੂਰ ਨਾਭ ਕਮਲ ਰਾਜਾ ਸਾਹਿਬ ਜੀ ਦੀ ਯਾਦ ਮਨਾ ਰਹੇ, ਕਿਉਂਕਿ ਜੇ ਉਹ ਕੋਈ ਪਰਉਪਕਾਰ ਕਰਕੇ ਗਏ ਸੀ, ਜੇ ਲੋਕਾਈ ਦਾ ਭਲਾ ਕਰਕੇ ਗਏ ਸੀ, ਦੁਨੀਆ ਦਾ ਭਲਾ ਕਰਕੇ ਗਏ ਸੀ, ਤੇ ਤਾਂ ਅੱਜ ਇੰਨੇ ਇੰਨੇ ਲੋਕ, ਇੰਨੀ ਸੰਗਤ ਆਪਾਂ ਉਹਨਾਂ ਦਾ ਦਿਨ ਮਨਾ ਰਹੇ, ਉਹਨਾਂ ਦੀ ਬਰਸੀ ਮਨਾ ਰਹੇ ਹਾਂ, ਕਿਉਂਕਿ ਉਹਨਾਂ ਨੇ ਥਾਂ ਪਰ ਥਾਂ ਜਾ ਕੇ ਤਾਰਿਆ। ਬਾਬਾ ਜੀ ਹੁਣੀ ਸ਼ਬਦ ਪੜ੍ਹ ਰਹੇ ਸੀ, ਗਣਕਾ ਦਾ ਨਾਮ ਆ ਰਿਹਾ ਸੀ। ਮਹਾਂਪੁਰਸ਼ ਅਚਾਨਚੱਕ ਗਣਕਾ ਵਾੜੇ ਜਾਏ। ਭਾਈ ਗੁਰਦਾਸ ਜੀ ਦਾ ਸ਼ਬਦ ਹੈ, ਮੈਂ ਸਰਵਣ ਕਰ ਰਿਹਾ ਸੀ ਸ਼ਬਦ, ਗਣਕਾ ਜੀ ਦਾ ਨਾਮ ਆਇਆ ਹੈ। ਕੋਈ ਮਹਾਂਪੁਰਸ਼ ਸੀ, ਬਾਰਿਸ਼ ਬੜੀ ਹੋ ਰਹੀ ਸੀ, ਮੀਂਹ ਬੜਾ ਆ ਰਿਹਾ ਸੀ ਤੇ ਮਹਾਂਪੁਰਸ਼ ਜਾ ਰਹੇ ਸੀ। ਕੋਈ ਸਾਧੂ ਸੀ ਬੰਦਗੀ ਵਾਲਾ ਮਹਾਤਮਾ, ਜਿਵੇਂ ਸ੍ਰੀ ਹਜੂਰ ਨਾਭ ਕਮਲ ਰਾਜਾ ਸਾਹਿਬ ਜੀ ਨੇ ਬੰਦਗੀ ਕੀਤੀ, ਕੋਈ ਏਦਾਂ ਦਾ ਮਹਾਂਪੁਰਸ਼ ਸੀ ਬੰਦਗੀ ਵਾਲਾ। ਤੇ ਉਹ ਜਾ ਰਿਹਾ ਸੀ, ਮੀਂਹ ਪੈ ਰਿਹਾ ਸੀ ਤੇ ਉਹ ਇੱਕ ਗਲੀ ਦੇ ਵਿੱਚ ਵੜ ਗਿਆ। ਜਦੋਂ ਗਲੀ ਦੇ ਵਿੱਚ ਵੜ ਗਿਆ ਤੇ ਉਹਨੇ ਇੱਕ ਦਰਵਾਜ਼ੇ ਤੇ ਦਸਤਕ ਦਿੱਤੀ, ਦਰਵਾਜ਼ਾ ਖੜਕਾਇਆ ਤੇ ਉਹ ਕਿਹਦਾ ਘਰ ਸੀ? ਵੇਸਵਾ ਦਾ। ਮਹਾਂਪੁਰਸ਼ ਅਚਾਨਚੱਕ ਗਣਕਾ ਵਾੜੇ ਆਏ। ਉਹ ਜਦੋਂ ਘਰ ਵਿੱਚ ਚਲਿਆ ਗਿਆ ਤੇ ਉਹਨੂੰ ਨਹੀਂ ਸੀ ਪਤਾ, ਮਹਾਂਪੁਰਸ਼ਾਂ ਨੂੰ ਨਹੀਂ ਸੀ ਪਤਾ ਕਿ ਇਹ ਵੇਸਵਾ ਦਾ ਘਰ ਹੈ। ਤੇ ਵੇਸਵਾ ਨੇ ਵੇਖਿਆ ਵੀ ਮਹਾਂਪੁਰਸ਼ ਮੇਰੇ ਘਰ ਦੇ ਵਿੱਚ, ਕਿਉਂਕਿ ਨਾਂ ਆਉਂਦਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਿਕਰ ਕੀਤਾ ਆਪਣੀ ਬਾਣੀ ਦੇ ਵਿੱਚ ਕਿ ਇਹੋ ਜਿਹੇ ਸਾਧ ਵੀ ਆਉਣਗੇ ਕਲਯੁਗ ਦੇ ਵਿੱਚ। ਤੇ ਉਹਨੇ ਸੋਚਿਆ ਕਿ ਉਹੋ ਜਿਹਾ ਕਲਯੁਗੀ ਸਾਧ ਹੋਵੇਗਾ ਜਿਹੜਾ ਗਣਕਾ ਦੇ ਘਰ ਆ ਗਿਆ। ਬੈਠ ਗਏ ਮਹਾਂਪੁਰਸ਼, ਬਾਰਿਸ਼ ਹੋ ਰਹੀ ਸੀ ਤੇ ਜਦੋਂ ਮਹਾਂਪੁਰਸ਼ਾਂ ਨੇ ਇੱਕੋ ਤੱਕਣੀ ਦੇ ਨਾਲ, ਇੱਕ ਨਜ਼ਰ ਦੇ ਨਾਲ ਵੇਖਿਆ ਤੇ ਉਹ ਗਣਕਾ ਦੇ ਮੂੰਹੋਂ ਨਿਕਲਿਆ ਰਾਮ। ਕਦੀ ਕਿਹਾ ਹੀ ਨਹੀਂ ਸੀ ਰਾਮ। ਉਹਦੇ ਮੂੰਹੋਂ ਨਿਕਲਿਆ ਰਾਮ ਤੇ ਉਹ ਜਿਹੜੀ ਗਣਕਾ ਸੀ ਉਹਦਾ ਘਰ ਸਵਰਗ ਬਣ ਗਿਆ, ਕਿਉਂਕਿ ਮਹਾਂਪੁਰਸ਼ਾਂ ਦੇ ਚਰਨ ਪੈ ਗਏ। ਮਹਾਂਪੁਰਸ਼ਾਂ ਦੇ ਚਰਨਾਂ ਦੀ ਧੂੜੀ। ਜਦੋਂ ਮਹਾਂਪੁਰਸ਼ ਬੈਠ ਗਏ ਘਰ ਦੇ ਵਿੱਚ ਜਾ ਕੇ ਤੇ ਜਦੋਂ ਉਹਨੇ ਕਿਹਾ ਰਾਮ, ਤੇ ਉਹ ਸੰਤਾਂ ਦੀ, ਮਹਾਂਪੁਰਸ਼ਾਂ ਦੀ ਭਗਤਣੀ ਬਣ ਗਈ। ਕਿਉਂਕਿ ਜਿਹੜੀ ਸਾਧੂਆਂ ਦੀ ਨਜ਼ਰ ਹੁੰਦੀ ਹੈ, ਸਾਧੂਆਂ ਦੀ ਦ੍ਰਿਸ਼ਟੀ, ਇਹ ਜਦੋਂ ਕਿਸੇ ਮਾੜੇ ਬੰਦੇ ਤੇ ਵੀ ਪੈ ਜਾਵੇ ਤੇ ਉਹ ਵੀ ਚੋਰ ਤੋਂ ਸਾਧ ਬਣ ਜਾਂਦਾ ਹੈ, ਚੋਰ ਤੋਂ ਸਾਧ ਬਣ ਜਾਂਦਾ ਹੈ। ਏਦਾਂ ਮਹਾਂਪੁਰਸ਼ ਹਜੂਰ, ਸ਼੍ਰੀ ਹਜੂਰ ਨਾਭ ਕਮਲ ਰਾਜਾ ਸਾਹਿਬ ਜੀ ਜਿਹਦੇ ਤੇ ਵੀ ਦ੍ਰਿਸ਼ਟੀ ਪਾਉਂਦੇ ਨੇ, ਉਹ ਸੀਤਲ ਹੋ ਜਾਂਦਾ, ਠੰਡਾ ਪਾ ਦਿੰਦੇ ਨੇ।
ਇਲਾਕਿਆਂ ਨੂੰ ਤਾਰਿਆ, ਥਾਂ ਪਰ ਥਾਂ ਜਾ ਕੇ ਸੰਗਤਾਂ ਨੂੰ ਤਾਰਦੇ ਨੇ। ਹੁਣ ਝਿੰਗੜਾਂ ਵਾਲਿਆਂ ਨੇ ਬੇਨਤੀ ਕੀਤੀ ਮਹਾਂਪੁਰਸ਼ਾਂ ਨੇ, ਮਹਾਂਪੁਰਸ਼ਾਂ ਦੇ ਅੱਗੇ ਬੇਨਤੀ ਕੀਤੀ ਕਿ ਮਹਾਂਪੁਰਸ਼ੋ ਆਓ, ਕਿਰਪਾ ਕਰੋ, ਸਾਡੇ ਨਗਰ ਦੇ ਵਿੱਚ ਵੀ ਆ ਕੇ ਸਾਡੇ ਨਗਰ ਨੂੰ ਵੀ ਤਾਰੋ। ਸੰਗਤਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਅਰਦਾਸਾਂ ਕੀਤੀਆਂ ਤੇ ਮਹਾਂਪੁਰਸ਼ ਝਿੰਗੜਾਂ ਵਾਲਿਆਂ ਦੀ ਬੇਨਤੀ ਸਵੀਕਾਰ ਕਰਕੇ ਜਿਵੇਂ ਰਹਿਪੇ ਦੀ ਧਰਤੀ ਤੋਂ ਝਿੰਗੜਾਂ ਨੂੰ ਭਾਗ ਲਾਉਣ ਵਾਸਤੇ ਜਾ ਰਹੇ ਨੇ। ਬੜੀਆਂ ਕਾਬਲੇ ਗੌਰ ਸਤਰਾਂ ਮੇਰੇ ਵੱਡੇ ਵੀਰ ਭਾਈ ਸਤਪਾਲ ਸਿੰਘ ਗਰਚਾ, ਗੁਰਵਿੰਦਰ ਸਿੰਘ, ਅਮਰਜੀਤ ਸਿੰਘ ਸਰੰਗੀ ਮਾਸਟਰ ਤੇ ਪਰਮਜੀਤ ਸਿੰਘ ਮਾਨ ਹੋਣਾਂ ਦੇ ਕੋਲ ਹੋਏ ਇਹ ਸਰਵਣ।